ਲਓ ਜੀ, ਹੋ ਗਈ ਆਪਣੀ ਗੱਡੀ ਲੋਡ ਐਨ। ਦੇਖੋ ਬਈ, ਓਕੇ ਹੋ ਗਿਆ ਕੰਮ। ਫੱਟੇ ਫੁੱਟੇ ਪਾਤੇ ਪਿੱਛੇ ਆਪਾਂ ਨੇ। ਲਓ ਵੀ, ਇਹ ਹੋ ਰਿਹਾ ਲੋਡ, ਦੇਖੋ ਸਮਾਨ ਮਿੱਟੀ ਹੈ। ਲਓ ਬਈ, ਹੋ ਗਈ ਗੱਡੀ ਲੋਡ ਪੂਰੀ, ਮਿੱਟੀ ਓ ਮਿੱਟੀ ਲੋਡ ਕਰ ਲਈ ਹੁਣ। ਹਾਂਜੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਬ੍ਰੈਂਡ ਨਿਊ ਬਲੌਗ ਦੇ ਵਿੱਚ। ਦੋਸਤੋ, ਆਪਾਂ ਆਏ ਵੇ ਹੈਗੇ ਗੱਡੀ ਲੋਡ ਕਰਨ। ਟਾਈਮ ਹੋਇਆ ਵਾ 6 ਵੱਜ ਕੇ 34 ਮਿੰਟ। ਤਰੀਕ ਹੋ ਗਈ ਅੱਜ, ਕਿੰਨੀ ਤਰੀਕ ਹੈ ਅੱਜ? 16 ਜੁਲਾਈ ਹੈ। ਆਪਾਂ ਖੜੇ ਆ ਅੰਬਾਲਾ, ਅੰਬਾਲਾ ਗੱਡੀ ਲੋਡ ਕਰਨ ਆਏ ਵੇ। ਦਿਖਾਉਂਦੇ ਆ ਤੁਹਾਨੂੰ ਕੀ ਕਰੂੰਗੇ ਆਪਾਂ ਲੋਡ। ਲਓ ਵੀ, ਇਹ ਹੋ ਰਿਹਾ ਲੋਡ, ਦੇਖੋ ਸਮਾਨ ਮਿੱਟੀ ਹੈ, ਥੈਲਿਆਂ 'ਚ ਮਿੱਟੀ ਹੈ ਦੇਖੋ।
अब जाए है, बंदे में रहो तो खाओ, मैंने एक फेरा खाऊ को जाए था। अब देने पड़ते मजबूरी में।
ਲਓ ਵੀ, ਇਹ ਹੋ ਰਿਹਾ ਸਮਾਨ ਲੋਡ ਮਿੱਟੀ। ਲਓ ਬਈ, ਹੋ ਗਈ ਗੱਡੀ ਲੋਡ ਪੂਰੀ, ਮਿੱਟੀ ਓ ਮਿੱਟੀ ਲੋਡ ਕਰ ਲਈ। ਹੁਣ ਪਾਉਂਦੇ ਆ ਫੱਟੇ, ਫਿਰ ਉਸ ਤੋਂ ਬਾਅਦ ਪੇਪਰ ਲੈ ਕੇ ਚੱਲਦੇ ਆ। ਪੇਪਰ ਬਣ ਰਹੇ ਆਪਣੇ, ਉਸ ਤੋਂ ਬਾਅਦ ਨਿਕਲਦੇ ਆ। ਲਓ ਜੀ, ਹੋ ਗਈ ਆਪਣੀ ਗੱਡੀ ਲੋਡ ਐਨ। ਦੇਖੋ ਬਈ, ਓਕੇ ਹੋ ਗਿਆ ਕੰਮ। ਫੱਟੇ ਫੁੱਟੇ ਪਾਤੇ ਪਿੱਛੇ ਆਪਾਂ ਨੇ, ਦਿਖਾਨਾ ਮੈਂ ਤੁਹਾਨੂੰ। ਲਓ ਬਈ, ਰੱਸਾ ਵੀ ਮਾਰਤਿਆ। ਬਸ ਪੇਪਰਾਂ ਦੀ ਵੇਟ ਹੈ ਹੁਣ, ਪੇਪਰ ਲੈ ਕੇ ਫਿਰ ਚੱਲਦੇ ਹਾਂ ਆਪਾਂ ਇੱਥੇ ਤੋਂ। ਲਓ ਵੀ ਮਿੱਤਰੋ, ਗੱਡੀ ਗੁੱਡੀ ਲੋਡ ਕਰਕੇ ਲਿਆਏ ਆਪਾਂ। ਟਾਈਮ ਹੋ ਗਿਆ 7:30। ਆਪਾਂ ਪਹੁੰਚਣੇ ਵਾਲੇ ਆ ਲਾਲੜੂ, ਲਾਲੜੂ ਤੋਂ ਪਿੱਛੇ ਆ ਆਪਾਂ। ਬਸ ਹੁਣ ਆਪਾਂ ਜਾ ਰਹੇ ਹੈਗੇ ਘਰ ਨੂੰ। ਬਸ ਹੁਣ ਘਰੇ ਖੜਾਉਂਗੇ ਗੱਡੀ। ਆਪਾਂ ਨੇ ਗੱਡੀ ਲੋਡ ਕੀਤੀ ਹੈ ਨਿਊ ਚੰਡੀਗੜ੍ਹ ਦੀ, ਲੋਕਲ ਹੀ ਗੇੜਾ ਆਪਣਾ, ਲੋਕਲ ਲਾਣਾ ਆਪਾਂ ਨੇ। ਬਾਕੀ ਹੁਣ ਤੁਹਾਨੂੰ ਮਿਲੂੰਗਾ ਸਿੱਧਾ ਸਵੇਰੇ। ਹਾਂਜੀ ਮਿੱਤਰੋ, ਕੀ ਹਾਲ ਚਾਲ? ਗੁੱਡ ਮਾਰਨਿੰਗ ਸਾਰਿਆਂ ਨੂੰ। ਟਾਈਮ ਹੋ ਗਿਆ ਸਵੇਰ ਦੇ 7:15। ਆਪਾਂ ਲਿਆਏ ਸੀਗੇ ਕੱਲ੍ਹ ਗੱਡੀ ਲੋਡ ਕਰਕੇ, ਹੁਣ ਆਪਾਂ ਨੇ ਜਾਣਾ ਗਾ ਗੱਡੀ ਖਾਲੀ ਕਰਨ। ਬਾਕੀ ਆਪਾਂ ਬੈਠ ਗਏ ਗੱਡੀ ਦੇ ਵਿੱਚ, ਗੱਡੀ ਕਰ ਲਈ ਆਪਾਂ ਨੇ ਸਟਾਰਟ। ਬਣੇ ਰਹੋ ਵੀਡੀਓ 'ਚ ਲਾਸਟ ਤੱਕ, ਬਾਕੀ ਦਿਖਾਵਾਂਗੇ ਤੁਹਾਨੂੰ। ਬਸ ਨਿਕਲਦੇ ਹਾਂ ਹੁਣ ਆਪਾਂ ਗੱਡੀ ਨੂੰ ਲੈ ਕੇ ਘਰ ਤੋਂ ਬਾਹਰ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਮੋਹਾਲੀ। ਦੇਖੋ ਵੀ ਇੱਧਰ ਰੇਤਾ ਰੂਤਾ ਮਿਲਦਾ ਗਾ ਇੱਥੇ। ਦੇਖੋ, ਇੱਟਾਂ, ਰੇਤਾ, ਸੀਮੈਂਟ ਸਮੁੰਟਾਂ ਦੇ।
ਇਹ ਪੰਪ ਖੁੱਲਿਆ ਨਵਾਂ ਇੰਡੀਅਨ ਆਇਲ ਦਾ, ਪਿੱਛੇ ਵੀ ਖੁੱਲਿਆ ਇੱਕ, ਇੱਧਰ ਹੈ ਨਹੀਂ ਤਾ ਪਹਿਲੇ ਪੰਪ ਕੋਈ। ਦੇਖੋ ਧੂੜ ਉਡਾਈ ਪਈ ਪੂਰੀ। ਲਓ ਵੀ ਮਿੱਤਰੋ, ਦੇਖੋ, ਇਹ ਜਾ ਰਿਹਾ ਰੋਡ ਸਿੱਧਾ ਦਾਊਂ ਸਾਹਿਬ ਜਾ ਰਿਹਾ। ਦੇਖੋ, ਇਹ ਇੱਧਰ TDI ਦੀ ਬਿਲਡਿੰਗ ਆ, ਇੱਧਰ ਵੀ TDI ਦਾ ਸਾਰਾ। ਇਹ ਸਿੱਧਾ ਜਾ ਰਿਹਾ ਰੋਡ, ਅੱਗੇ ਤੋਂ ਆਊਗਾ ਫਲਾਈਓਵਰ, ਉਹਦੇ ਤੋਂ ਖੱਬੇ ਮੁੜ ਕੇ ਜਾ ਰਿਹਾ ਖੈੜ ਨੂੰ, ਖਰੜ ਨੂੰ। ਬਾਕੀ ਸੱਜੇ ਮੁੜੂਗੇ ਜੇ ਸਿੱਧਾ ਜਾ ਰਿਹਾ ਚੰਡੀਗੜ੍ਹ। ਦੇਖੋ ਬਾਈ, ਸਵੇਰੇ ਸਵੇਰੇ ਦਾ ਵਿਊ, ਮੌਸਮ ਠੀਕ ਹੈ ਹਲੇ, ਠੰਡਾ ਮੌਸਮ ਹੋਇਆ ਵਾ। ਆਪਣੀ ਲੋਕੇਸ਼ਨ ਰਹਿ ਗਈ 23 ਕਿਲੋਮੀਟਰ, ਜਿੱਥੇ ਖਾਲੀ ਹੋਣੀ ਗੱਡੀ। ਆਪਾਂ ਨੇ ਜਾਣਾ ਨਿਊ ਚੰਡੀਗੜ੍ਹ ਤੋਂ ਵੀ ਅੱਗੇ ਜਾਣਾ। ਲੋਕੇਸ਼ਨ ਭੇਜੀ ਤੀ ਬੰਦੇ ਨੇ ਆਪਾਂ ਨੂੰ, ਉਸ ਤੋਂ ਅੱਗੇ ਜਾਉਂਗੇ ਆਪਾਂ। ਲਓ ਜੀ, ਇਹ ਹੈਗਾ ਸਨੀ ਇਨਕਲੇਵ ਵਾਲਾ ਰੋਡ ਹੈ ਇਹ ਦੇਖੋ। ਸ਼ੋਰੂਮ ਬਣ ਰਹੇ ਸਾਈਡਾਂ 'ਚ ਨਵੇਂ ਨਵੇਂ। ਇਹ ਰੋਡ ਜਾ ਰਿਹਾ ਸਿੱਧਾ ਬੱਦੀ ਨੂੰ, ਬੱਦੀ ਵੀ ਨਿਕਲ ਜਾਂਦਾ ਇਹ। ਨਿਊ ਚੰਡੀਗੜ੍ਹ ਜਾਊਗਾ ਇਹ ਰੋਡ। ਲਓ ਵੀ ਮਿੱਤਰ, ਦੇਖੋ ਪਿੰਡਾਂ 'ਚ ਘੁੰਮ ਰਹੇ ਆਪਾਂ। ਆਪਣੀ ਲੋਕੇਸ਼ਨ ਰਹਿ ਗਈ 1.5 ਕਿਲੋਮੀਟਰ ਹੈ ਇੱਥੇ ਤੋਂ, ਜਿੱਥੇ ਖਾਲੀ ਹੋਣੀ ਗੱਡੀ। ਇਹ ਦੇਖੋ ਬਈ, ਪੀਪਲ ਦਾ ਦਰਖਤ ਕਿੰਨਾ ਘੈਂਟ ਹੈ। ਬਾ ਹੁਣ ਤੁਹਾਨੂੰ ਮਿਲਦੇ ਆ ਸਿੱਧਾ ਲੋਕੇਸ਼ਨ ਤੇ ਪਹੁੰਚ ਕੇ, ਦੇਖਦੇ ਆ ਕਿਆ ਸੀਨ ਹੈ ਇੱਥੇ, ਜਿੱਥੇ ਆਉਣੀ ਖਾਲੀ ਗੱਡੀ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਇੱਥੇ ਜਿੱਥੇ ਹੋਣੀ ਖਾਲੀ। 8 ਵੱਜ ਕੇ 44 ਮਿੰਟ ਹੋ ਗਏ। ਇਹ ਖੜੀ ਗੱਡੀ ਦੇਖੋ।
ਇਹ ਹੈ ਜਿੱਥੇ ਉਤਰਨਾ ਸਮਾਨ ਆਪਣਾ। ਬਾਕੀ ਦੇਖਦੇ ਆਂ, ਐਂਟਰੀ ਉਂਟਰੀ ਹੋਊਗੀ, ਫਿਰ ਦੱਸੂਗੇ ਕਿੱਥੇ ਹੋਊਗੀ ਖਾਲੀ। ਦੇਖੋ, ਇਹ ਹੈ ਅਮਾਰੀ ਹਿਲਸ। ਲਓ ਵੀ ਮਿੱਤਰੋ, ਇਹ ਹੋਇਆ ਸਮਾਨ ਖਾਲੀ। ਬਾਕੀ ਪਿੱਛੇ ਉਤਰਦਾ ਪਹਿਲਾਂ ਦੂਸਰੀ ਮਸ਼ੀਨ ਤੇ। ਇਹ ਬੋਰ ਚ ਪੈਂਦਾ ਗਾ, ਪਤਾ ਨਹੀਂ ਮਿੱਟੀ ਹੈਗੀ ਇਹ ਕੋਈ। ਦੇਖੋ, ਖਾਲੀ ਹੋ ਗਈ ਗੱਡੀ। ਇਹ ਖੜੀ ਆਪਣੀ ਗੱਡੀ। ਬਸ ਹੁਣ ਆਪਾਂ ਨੇ ਮੇਨ ਗੇਟ ਤੇ ਜਾ ਕੇ ਰਿਸੀਵਿੰਗ ਲੈਣੀ ਹੈ, ਫਿਰ ਉਸ ਤੋਂ ਬਾਅਦ ਨਿਕਲਦੇ ਹਾਂ ਆਪਾਂ ਇੱਥੇ ਤੋਂ। ਲਓ ਵੀ ਮਿੱਤਰੋ, ਦੇਖੋ, ਆਪਾਂ ਗੱਡੀ ਗੁੱਡੀ ਖਾਲੀ ਕਰਤੀ। ਦੇਖੋ, ਇੱਧਰ ਕਰੀ ਆਪਾਂ ਨੇ ਗੱਡੀ ਖਾਲੀ, ਰਿਸੀਵਿੰਗ ਵੀ ਮਿਲ ਗਈ। ਹੁਣ ਆਪਾਂ ਚੱਲੇ ਘਰ ਨੂੰ। ਵੀਡੀਓ the and ਕਰਦੇ ਆਂ ਇੱਥੇ ਹੀ। ਜੇ ਵੀਡੀਓ ਕਿਸੇ ਨੂੰ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਨਾਲੇ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਆਂ ਫਿਰ ਕਿਸੇ ਨਵੀਂ ਵੀਡੀਓ 'ਚ।